ਨਮਸਕਾਰ ਜੀ, 25/6/2025 ਤੇ ਮੈਂ ਖੜ੍ਹਾ ਹੈਗਾ ਇੰਪਰੂਵਮੈਂਟ ਟਰਸਟ ਦਫ਼ਤਰ ਵਾਲੇ ਰੋਡ ਦੇ ਉੱਤੇ, ਜਿੱਥੇ ਤੁਹਾਨੂੰ ਇੱਕ ਚੀਜ਼ ਦਿਖਾਣੇ ਹੈਗੇ ਆ ਵੀ ਇੱਥੇ ਇੱਕ ਸੜਕ ਬਣਾਈ ਜਾ ਰਹੀ ਹੈ, ਪ੍ਰੀਮਿਕਸ ਪਾਇਆ ਜਾ ਰਿਹਾ ਹੈਗਾ, ਲੇਕਿਨ ਪ੍ਰੀਮਿਕਸ ਸਾਫ਼ ਸੁਥਰੀ ਸੜਕ ਦੇ ਉੱਤੇ ਪਾਇਆ ਜਾ ਰਿਹਾ ਜਿੱਥੇ ਜ਼ਰੂਰਤ ਨਹੀਂ ਸੀ। ਸਿੰਗਲ ਵੀ ਖੱਡਾ ਨਹੀਂ ਸੀ। ਜੇ ਇੱਕ ਅੱਧਾ ਖੱਡਾ ਹੋਵੇ ਤਾਂ ਚਲੋ ਆਪਾਂ ਉੱਥੇ ਪੈਚ ਵਰਕ ਵੀ ਹੋ ਜਾਂਦਾ ਹੈਗਾ, ਲੇਕਿਨ ਪੂਰੀ ਰੋਡ ਤੁਸੀਂ ਦੇਖ ਲਿਓ, ਰੋਡ ਤੇ ਸਿੰਗਲ ਪਾਸੇ ਵੀ ਤੁਹਾਨੂੰ ਕੋਈ ਖੱਡਾ ਨਜ਼ਰ ਆ ਜਾਵੇ। ਆਹ ਤੁਹਾਨੂੰ ਪੂਰਾ ਲੰਬਾ ਰੋਡ ਦਿਖਾਣੇ ਆ। ਪਹਿਲਾਂ ਇਹ ਤਾਂ ਦੇਖੋ ਜੀ, ਪੁਰਾਣਾ ਰੋਡ ਹੈ ਜੀ, ਦੂਰ ਤੱਕ ਦੇਖੋ, ਤੇ ਨਾਲ ਨਵਾਂ ਰੋਡ ਬਣਦਾ ਪਿਆ ਹੈਗਾ। ਆਹ ਹਾਫ ਦੇ ਵਿੱਚ ਪ੍ਰੀਮਿਕਸ ਦੁਬਾਰਾ ਪਾਤਾ। ਸਿੰਗਲ ਕਿਸੇ ਪਾਸੇ ਤੁਹਾਨੂੰ ਇੱਕ ਸਿੰਗਲ ਖੱਡਾ ਦਿਖਾਈ ਦੇ ਜੇ। ਜੇ ਖੱਡਾ ਹੋਵੇ ਸੜਕ ਦੇ ਉੱਤੇ ਤਾਂ ਪੈਚ ਵਰਕ ਹੋ ਸਕਦਾ ਸੀਗਾ, ਪਰ ਤੁਸੀਂ ਦੇਖੋ ਕਿੱਡੀ ਹੈਰਾਨੀ ਵਾਲੀ ਗੱਲ ਹੈ। ਸਾਈਡ ਦੂਸਰਾ ਵੀ ਦੇਖ ਲਓ, ਉੱਥੇ ਦੋਨੇ ਪਾਸੇ ਸੜਕ ਬਣ ਚੁੱਕੀ ਹੈਗੀ ਹੈ, ਦੋ ਹਿੱਸਿਆਂ ਦੇ ਵਿੱਚ ਬਣਾਤੀ। ਆ ਇੰਪਰੂਵਮੈਂਟ ਟਰਸਟ ਦਾ ਦਫ਼ਤਰ ਆ ਗਿਆ ਸਾਹਮਣੇ, ਨਗਰ ਸੁਧਾਰ ਟਰਸਟ ਦਾ। ਤੇ ਆਹ ਤੁਸੀਂ ਦੇਖੋ ਵੀ ਸਿੰਗਲ ਤੁਹਾਨੂੰ ਕੋਈ ਖੱਡਾ ਨਹੀਂ ਨਜ਼ਰ ਆਊਗਾ। ਅੱਧੀ ਸੜਕ ਕੰਪਲੀਟ ਹੋ ਗਈ, ਅੱਧੀ ਪਿੱਛੋਂ ਕਰਦੇ ਆ ਰਹੇ ਹੈ। ਪੂਰੀ ਸੜਕ ਦੇ ਉੱਤੇ ਇੱਕ ਸਿੰਗਲ ਖੱਡਾ ਨਹੀਂ ਹੈਗਾ, ਇੱਕ ਸਿੰਗਲ ਖੱਡਾ। ਫੇਰ ਵੀ ਦੇਖੋ ਤੁਸੀਂ, ਇੱਥੇ ਬਣ ਰਿਹਾ ਹੈ। ਜਿਹੜੇ ਏਰੀਏ ਦੇ ਵਿੱਚ ਜ਼ਰੂਰਤ ਹੈ, ਜਿਹੜੇ ਏਰੀਏ ਦੇ ਵਿੱਚ ਜ਼ਰੂਰਤ ਹੈ, ਉੱਥੇ ਬਣਾਉਣੀਆਂ ਚਾਹੀਦੀਆਂ ਸੜਕਾਂ। ਸ਼ਹਿਰ ਦਾ ਬਹੁਤ ਸਾਰਾ ਏਰੀਆ ਇਸ ਤਰ੍ਹਾਂ ਦਾ ਹੈਗਾ ਜਿੱਥੇ ਕੋਈ ਸੜਕ ਨਹੀਂ ਬਣੀ ਲੰਬੇ ਟਾਈਮ ਤੋਂ। ਸੁਰਖਪੀਰ ਰੋਡ ਵਾਲੇ ਏਰੀਏ ਹੋ ਗਏ, ਪਰਲੇ ਲੈਣਾ ਪਾਰ ਵਾਲੇ ਏਰੀਏ, ਅਮਰਪੁਰਾ ਬਸਤੀ ਵਾਲੀ ਸਾਈਡ, ਬਹੁਤ ਸਾਰੇ ਏਰੀਏ ਇਹੋ ਜਿਹੇ ਹੈ ਜਿੱਥੇ ਜ਼ਰੂਰਤ ਹੈ। ਤੁਹਾਨੂੰ ਇੰਨੀ ਦੂਰ ਤੱਕ ਸਾਰੀ ਸੜਕ ਦਿਖਾਤੀ, ਅੱਗੇ ਜੀਟੀ ਰੋਡ ਆ ਗਿਆ, ਕੋਈ ਤੁਸੀਂ ਇੱਕ ਸਿੰਗਲ ਖੱਡਾ ਦੇਖਿਆ ਹੋਵੇ? ਆਹ ਨਗਰ ਸੁਧਾਰ ਟਰਸਟ ਦਾ ਦਫ਼ਤਰ ਆ ਗਿਆ, ਲੇਕਿਨ ਦੜਾ ਦੜ ਜਿਹੜੀ ਹੈ ਸੜਕ ਪਾਈ ਜਾ ਰਹੀ ਹੈ। ਸਮਝ ਨਹੀਂ ਆ ਰਿਹਾ ਵੀ ਕਿਉਂ। ਜੇ ਕੋਈ ਖੱਡਾ ਹੋਵੇ ਤਾਂ ਤੁਸੀਂ ਪੈਚ ਵਰਕ ਕਰਾ ਲਓ, ਬਣੀ ਹੋਈ ਸੜਕ ਨੂੰ ਦੁਬਾਰਾ ਪ੍ਰੀਮਿਕਸ ਪਾਇਆ ਜਾ ਰਿਹਾ ਹੈਗਾ। ਚਲੋ, ਟੈਕਸ ਪੇਅਰਸ ਦਾ ਹੀ ਪੈਸਾ ਹੈਗਾ, ਇਹਨਾਂ ਨੇ ਤਾਂ ਬੜਾ ਆਪਣੀ ਜੇਬ ਚੋਂ ਲਾਣਾ ਅਫਸਰਾਂ ਨੇ। ਬਸ ਆਹੀ ਤੁਹਾਨੂੰ ਦਿਖਾਣਾ ਸੀਗਾ। ਐਂਡ ਤੱਕ, ਜੀਟੀ ਰੋਡ ਦੇ ਐਂਡ ਤੱਕ ਸਾਰੀ ਦੀ ਸਾਰੀ ਸੜਕ ਦੇ ਉੱਤੇ ਪ੍ਰੀਮਿਕਸ ਜਿਹੜਾ ਹੈਗਾ ਉਹ ਪਾਇਆ ਜਾ ਰਿਹਾ ਹੈ। ਕੋਈ ਇੱਕ ਵੀ ਤੁਹਾਨੂੰ ਖੱਡਾ ਪੂਰੀ ਰੋਡ ਤੇ ਨਹੀਂ ਦਿਖੂਗਾ। ਸਾਰੀ ਰੋਡ ਸਾਫ਼ ਸੁਥਰੀ ਤੁਹਾਨੂੰ ਦਿਖਾਉਂਦੇ ਲੈ ਕੇ ਆ ਰਹੇ ਹਾਂ। ਅੱਗੋਂ ਤੋਂ ਪਿੱਛੋਂ ਤੱਕ ਸਾਰੀ ਸੜਕ ਸਾਫ਼ ਹੈ, ਲੇਕਿਨ ਉਹਦੇ ਉੱਤੇ ਫੇਰ ਵੀ ਜਿਹੜਾ ਹੈਗਾ ਪ੍ਰੀਮਿਕਸ ਪਾਇਆ ਜਾ ਰਿਹਾ ਹੈਗਾ ਸਾਰੀ ਸੜਕ ਦੇ ਉੱਤੇ। ਇਹ ਸਮਝ ਨਹੀਂ ਆ ਰਿਹਾ ਵੀ ਇੱਥੇ ਕੀ ਲੋੜ ਪੈ ਗਈ ਸੀ ਇਹ ਜੀ। ਦੂਰ ਦੂਰ ਤੱਕ ਦੇਖ ਲਓ ਤੁਸੀਂ। ਚਲੋ, ਚੱਲਦਾ ਪਿਆ ਬਠਿੰਡੇ ਦੇ ਵਿੱਚ, ਪਤਾ ਨਹੀਂ ਕੀ ਚੱਲੀ ਜਾਂਦਾ ਇਹ। ਠੀਕ ਹੈ ਜੀ।